ਹੁਸ਼ਿਆਰਪੁਰ ਦੇ ਅਧੀਨ ਆਉਂਦੇ ਕਸਬਾ ਮਹਿਲਪੁਰ ਦੇ ਕਈ ਪਿੰਡਾਂ ਦੇ ਨਿਵਾਸੀਆਂ ਵੱਲੋਂ ਅੱਜ ਇਕੱਠੇ ਹੋ ਕੇ ਤਿੱਖਾ ਰੋਸ ਪ੍ਰਦਰਸ਼ਨ ਕੀਤਾ ਗਿਆ। ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਹੁਸ਼ਿਆਰਪੁਰ ਜ਼ਿਲ੍ਹੇ ਨੂੰ ਹਲਕਾ ਗੜਸ਼ੰਕਰ ਤੋਂ ਅਲੱਗ ਕਰਕੇ ਸ਼੍ਰੀ ਅਨੰਦਪੁਰ ਸਾਹਿਬ ਜ਼ਿਲ੍ਹੇ 'ਚ ਸ਼ਾਮਲ ਕਰਨ ਦੀ ਚਰਚਾ ਚੱਲ ਰਹੀ ਹੈ, ਜਿਸ ਦਾ ਉਹ ਕੜਾ ਵਿਰੋਧ ਕਰਦੇ ਨੇ। ਪਿੰਡ ਵਾਸੀਆਂ ਨੇ ਕਿਹਾ ਕਿ ਜ਼ਿਲ੍ਹੇ ਦੀਆਂ ਹੱਦਾਂ ਬਦਲਣ ਨਾਲ ਲੋਕਾਂ ਦੀਆਂ ਸੁਵਿਧਾਵਾਂ, ਦਫ਼ਤਰੀ ਕੰਮ, ਦੂਰੀਆਂ, ਰੋਜ਼ਮਰਰਾ ਦੀਆਂ ਸਮੱਸਿਆਵਾਂ ਵੱਧ ਜਾਣਗੀਆਂ। ਉਹਨਾਂ ਦਾ ਕਹਿਣਾ ਹੈ ਕਿ ਡਿਪਟੀ ਸਪੀਕਰ ਅਤੇ ਸਰਕਾਰ ਨੂੰ ਇਲਾਕੇ ਦੀ ਨੁਹਾਰ ਸੁਧਾਰਨ ਦੀ ਬਜਾਏ ਜ਼ਿਲ੍ਹੇ ਨੂੰ ਵੱਖਰਾ ਕਰਕੇ ਮੁਸ਼ਕਲਾਂ ਪੈਦਾ ਕਰਨ ਵਾਲੇ ਫੈਸਲੇ ਨਹੀਂ ਲੈਣੇ ਚਾਹੀਦੇ। ਪਿੰਡ ਵਾਸੀਆਂ ਨੇ ਸਪਸ਼ਟ ਕੀਤਾ ਹੈ ਕਿ ਜੇ ਹੁਸ਼ਿਆਰਪੁਰ ਨੂੰ ਛੋਟਾ ਕਰਨ ਦਾ ਫੈਸਲਾ ਵਾਪਸ ਨਾ ਲਿਆ ਗਿਆ ਤਾਂ ਉਹ ਵੱਡੇ ਪੱਧਰ ਤੇ ਸੰਘਰਸ਼ ਕਰਨ ਲਈ ਮਜਬੂਰ ਹੋਣਗੇ। ਉਹਨਾਂ ਨੇ ਸਰਕਾਰ ਨੂੰ ਬੇਨਤੀ ਕੀਤੀ ਹੈ ਕਿ ਜ਼ਿਲ੍ਹੇ ਦੀਆਂ ਹੱਦਾਂ ਨਾ ਬਦਲੀਆਂ ਜਾਣ ਤੇ ਲੋਕਾਂ ਦੇ ਭਵਿੱਖ ਨਾਲ ਖਿਲਵਾੜ ਨਾ ਕੀਤਾ ਜਾਵੇ।
ਅੱਜ ਇਸ ਮਕਸਦ ਤੇ ਜਿਹੜਾ ਆਪਾਂ ਇਕੱਠੇ ਹੋਏ ਆ ਕਿ ਗੜਸ਼ੰਕਰ ਏਰੀਆ ਸ਼੍ਰੀ ਅਨੰਦਪੁਰ ਸਾਹਿਬ ਦੇ ਨਾਲ ਜੋੜਨ ਦੇ ਲਈ ਚਰਚੇ ਚੱਲਦੇ ਨੇ। ਕੁਝ ਦਿਨ ਪਹਿਲਾਂ ਇੱਕ ਵੀਡੀਓ ਆਈ ਸੀ ਜਿਹਦੇ ਵਿੱਚ ਹਲਕਾ ਵਿਧਾਇਕ ਨੂੰ ਪੁੱਛਿਆ ਗਿਆ ਸੀ ਕਿ ਕੀ ਸਾਡਾ ਸਾਰਾ ਗੜਸ਼ੰਕਰ ਜਿਹੜਾ ਉਹ ਅਨੰਦਪੁਰ ਸਾਹਿਬ ਦੇ ਨਾਲ ਜੋੜਿਆ ਗਿਆ? ਤਾਂ ਅੱਗੇ ਉਹਨੇ ਬੜੇ ਜਿੱਦਾਂ ਸਰਕਾਰ ਇਹ ਨਾਟਕ ਕਰਦੀ ਆ ਰਹੀ ਆ, ਭੰਡਾਂ ਦੀ ਸਰਕਾਰ ਭੰਡ ਪੁਣਾ ਦਿਖਾ ਰਹੀ ਹੈ, ਉਸੇ ਤਰ੍ਹਾਂ ਇਸ ਐਮਐਲਏ ਨੇ ਵੀ ਭੰਡ ਦਿਖਾਇਆ ਕਿ ਮੈਨੂੰ ਕੋਈ ਹੋਰ ਕੁਐਸਚਨ ਕਿਵੇਂ ਪੁੱਛ ਰਿਹਾ, ਕੋਈ ਗੜਸ਼ੰਕਰ ਦਾ, ਕੋਈ ਮਾਲਪੁਰ ਦਾ ਕੋਈ ਬੰਦਾ ਮੈਨੂੰ ਕੁਐਸਚਨ ਪੁੱਛੇ, ਮੈਂ ਆਨਸਰ ਦੇਣ ਨੂੰ ਤਿਆਰ ਹਾਂ, ਪਰ ਕੋਈ ਫਗਵਾੜੇ ਤੋਂ, ਕੋਈ ਹੁਸ਼ਿਆਰਪੁਰ ਤੋਂ, ਕੋਈ ਕਿਤੇ ਕੋਈ ਕਿਤੇ ਮੈਨੂੰ ਕੁਐਸਚਨ ਪੁੱਛ ਰਿਹਾ, ਮੈਂ ਉਹਨਾਂ ਦਾ ਜਵਾਬ ਨਹੀਂ ਦੇਵਾਂਗਾ। ਸਭ ਤੋਂ ਪਹਿਲਾਂ ਤਾਂ ਮੈਂ ਇਹ ਗੱਲ ਕਹਿਣੀ ਚਾਹੂੰਗਾ ਵੀ ਤੁਹਾਨੂੰ ਹਲਕੇ ਦੇ ਲੋਕਾਂ ਨੇ ਵੋਟਾਂ ਪਾ ਕੇ ਨੁਮਾਇੰਦਾ ਬਣਾਇਆ। ਅੱਜ ਮੇਰੇ ਆਸ-ਪਾਸ ਤੁਸੀਂ ਦੇਖ ਸਕਦੇ ਹੋ ਕਿ ਮਾਲਪੁਰ ਬਲਾਕ ਦੇ ਵੱਖ-ਵੱਖ ਪਿੰਡਾਂ ਦੇ ਸਰਪੰਚ ਸਾਹਿਬਾਨ, ਪੰਚ ਸਾਹਿਬਾਨ ਉਹ ਸਾਰੇ ਇਕੱਠੇ ਹੋਏ ਆ, ਜਿਹੜੇ ਇਹ ਗੱਲ ਦੀ ਮੰਗ ਕਰ ਰਹੇ ਨੇ ਕਿ ਰੋੜੀ ਸਾਹਿਬ ਅੱਜ ਦਾ ਇਹ ਗੱਲ ਕਲੀਅਰ ਕਰ ਦਿਓ ਕਿ ਕੀ ਗੜਸ਼ੰਕਰ ਵਾਕਈ ਅਨੰਦਪੁਰ ਸਾਹਿਬ ਦੇ ਨਾਲ ਜੋੜਿਆ ਜਾ ਚੁੱਕਾ ਜਾਂ ਹਾਲੇ ਜੁੜਨਾ। ਇਹ ਅੱਜ ਤੁਹਾਨੂੰ ਨਾ ਕੋਈ ਫਗਵਾੜੇ ਦਾ ਪੁੱਛ ਰਿਹਾ, ਨਾ ਕੋਈ ਹੁਸ਼ਿਆਰਪੁਰ ਦਾ ਪੁੱਛ ਰਿਹਾ, ਨਾ ਕੋਈ ਦਿੱਲੀ ਦਾ ਪੁੱਛ ਰਿਹਾ। ਇਹ ਤੁਹਾਡੇ ਆਪਣੇ ਹਲਕੇ ਗੜਸ਼ੰਕਰ ਦਾ ਮਾਲਪੁਰ ਬਲਾਕ ਦੇ ਸਾਰੇ ਪਿੰਡਾਂ ਦੇ ਪਤਵੰਤੇ ਸੱਜਣ ਇਕੱਠੇ ਹੋ ਕੇ ਪੁੱਛ ਰਹੇ ਨੇ ਵੀ ਤੁਸੀਂ ਇਸ ਗੜਸ਼ੰਕਰ ਦੇ ਨਾਲ ਜਿਹੜਾ ਇਹ ਸਲੂਕ ਕੀਤਾ, ਇਹਦਾ ਤੁਸੀਂ ਕਦੋਂ ਐਲਾਨ ਕਰੋਗੇ?
ਜਿਹੜਾ ਸਾਡੇ ਇਲਾਕੇ ਨੂੰ, ਸਾਡੇ ਗੜ੍ਹਸ਼ੰਕਰ ਹਲਕੇ ਨੂੰ ਤੋੜ ਕੇ ਅਨੰਦਪੁਰ ਸਾਹਿਬ ਨਾਲ, ਸ਼੍ਰੀ ਅਨੰਦਪੁਰ ਸਾਹਿਬ ਨਾਲ ਜੋੜਿਆ ਜਾ ਰਿਹਾ ਆ, ਅਸੀਂ ਉਹਦੇ ਬਾਬਤ ਸਾਰੇ ਇਲਾਕਾ ਨਿਵਾਸੀ ਇਕੱਠੇ ਹੋਏ ਹਾਂ ਇੱਥੇ। ਅਤੇ ਕਾਰਨ ਉਹਦਾ ਇਹ ਆ, ਇਹ ਕਾਰਨ ਉਹਦਾ ਇਹ ਹੈ ਵੀ ਕਿਸੇ ਨੂੰ ਵੀ ਕਿਸੇ ਦੀ ਵੀ ਪਿੰਡਾਂ ਵਿੱਚੋਂ ਰਾਏ ਨਹੀਂ ਲਈ ਗਈ ਵੀ ਅਸੀਂ ਆਹ ਗੜ੍ਹਸ਼ੰਕਰ ਹਲਕਾ ਤੋੜਨ ਲੱਗੇ ਹਾਂ ਜਾਂ ਅਨੰਦਪੁਰ ਸਾਹਿਬ ਨਾਲ ਜੋੜਨ ਲੱਗੇ ਹਾਂ। ਸਾਨੂੰ ਅਨੰਦਪੁਰ ਸਾਹਿਬ ਨਾਲ ਕੋਈ ਉਹਨੂੰ ਜ਼ਿਲ੍ਹਾ ਬਣਾ ਦੇ ਬਣਾ ਦਿੱਤਾ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਉਹ ਖਾਲਸੇ ਦੀ ਜਨਮ ਭੂਮੀ ਆ। ਮੈਂ ਪਹਿਲਾਂ ਤਾਂ ਸੋਰੀ ਚਾਹੁੰਦਾ, ਮਾਫੀ ਚਾਹੁੰਦਾ, ਮੈਂ ਪਹਿਲਾਂ ਫਤਿਹ ਨਹੀਂ ਗਜਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਇਹ ਕਰਨਾ ਚਾਹੁੰਦਾ ਹਾਂ ਬਈ ਕਾਫੀ ਅਲੱਗ ਅਲੱਗ ਹਲਕਾ ਇੰਚਾਰਜਾਂ ਨੇ ਇਹ 'ਤੇ ਲਾਈਵ ਹੋ ਕੇ ਦੱਸਿਆ ਵੀ ਆਹ ਕਾਰਨ ਆ। ਸਾਨੂੰ ਇਹ ਤਾਂ ਪਤਾ ਲੱਗੇ ਵੀ ਇਹ ਸੱਚ ਸੱਚਮੁੱਚ ਜੁੜਨ ਜਾ ਰਿਹਾ ਹੈ ਜਾਂ ਐਵੇਂ ਅਫਵਾਹ ਫੈਲਾਈ ਜਾ ਰਹੀ ਹੈ।
ਕਿਉਂਕਿ ਸਪਸ਼ਟ ਤਾਂ ਕਰ ਨਹੀਂ ਰਹੇ ਹੈਗੇ ਰੋੜੀ ਸਾਹਿਬ ਆਪਣੇ, ਅਤੇ ਵੱਖ ਵੱਖ ਨੁਮਾਇੰਦੇ, ਜੇ ਕਾਂਗਰਸ ਦੇ ਵੀ ਲੈ ਲਓ, ਲਾਲੀ ਜੀ ਲੈ ਲਓ, ਨਿਮਿਸ਼ਾ ਮਹਿਤਾ ਲੈ ਲਓ ਭਾਜਪਾ ਦੇ, ਉਹਨਾਂ ਵੱਲੋਂ ਹੀ ਜਿਹੜੀ ਆਵਾਜ਼ ਉਠਾਈ ਜਾ ਰਹੀ ਆ।
ਹਾਂਜੀ ਭਾਜੀ, ਤੁਸੀਂ ਦੇਖਿਆ ਹੋਣਾ ਆ, ਉਹਨੇ ਪਹਿਲਾਂ ਤਾਂ ਇੱਕ ਮੈਸੇਜ ਲਾਇਆ ਫੇਸਬੁੱਕ 'ਤੇ ਵੀ ਅਸੀਂ ਇੰਨੇ ਵਜੇ ਲਾਈਵ ਹੋ ਰਹੇ ਹਾਂ, ਦਸ ਵਜੇ। ਉਸ ਤੋਂ ਬਾਅਦ ਨਾਲੇ ਮੈਸੇਜ ਇਹ ਲਾ ਤਾ ਅਸੀਂ ਸਾਢੇ ਗਿਆਰਾਂ ਵਜੇ ਲਾਈਵ ਹੋ ਰਹੇ ਹਾਂ।
ਹਾਂਜੀ, ਗਿਆਰਾਂ।
ਪਰ ਜੋ ਵੱਖ ਵੱਖ ਪਾਰਟੀਆਂ ਦੇ ਨੁਮਾਇੰਦੇ ਜਾਂ ਹੁਣ ਤਾਂ ਅਸੀਂ ਆਮ ਵਰਕਰ ਪੁੱਛ ਰਹੇ ਹਾਂ, ਹੁਣ ਕੋਈ ਵੱਖ ਵੱਖ ਪਾਰਟੀਆਂ ਦੇ ਨੁਮਾਇੰਦੇ ਨਹੀਂ ਪੁੱਛ ਰਹੇ, ਅਸੀਂ ਆਮ ਹੋ ਕੇ ਪੁੱਛ ਰਹੇ ਹਾਂ ਬਈ ਇਹ ਸਾਨੂੰ ਦੱਸੋ ਤਾਂ ਸਹੀ ਵੀ ਸੱਚਮੁੱਚ ਸਾਡੇ ਨਾਲ ਇਹ ਘਟਨਾ ਘਟਣ ਜਾ ਰਹੀ ਆ। ਤੁਸੀਂ ਆਪ ਦੇਖੋ, ਸਾਡਾ ਸਰਟੀਫਿਕੇਟ ਸਾਡਾ ਸਰਟੀਫਿਕੇਟ ਆ, ਅੱਜ ਕੱਲ੍ਹ ਆਧਾਰ ਕਾਰਡ ਬਣਾਉਣ ਲਈ ਵੀ ਦਸ ਦਸ ਚੱਕਰ ਲਾਉਣੇ ਪੈਂਦੇ ਆ ਸਾਨੂੰ ਸੇਵਾ ਕੇਂਦਰਾਂ ਦੇ ਮਾਲਪੁਰ ਦੇ, ਔਰ ਸਾਡੇ ਏਰੀਏ ਨੂੰ ਕੋਈ ਕਨਵੈਂਸ ਵੀ ਨਹੀਂ ਹੈ ਅੱਜ ਤੱਕ। ਪ- ਪ- ਪੰਜ ਤੋਂ ਸੱਤ ਸਾਲ ਹੋ ਗਏ ਆ ਵੀ ਜਿਹੜਾ ਸਾਡੇ ਏਰੀਏ ਨੂੰ ਨਾ ਕੋਈ ਬੱਸ ਨਾ ਕੋਈ ਕੁਛ। ਸਾਨੂੰ ਪ੍ਰਾਈਵੇਟ ਅਸੀਂ ਇੱਕ ਰਿਕਸ਼ਾ ਕਰਦੇ ਹਾਂ ਤਾਂ ਮਾਲਪੁਰ ਪਹੁੰਚਦੇ ਹਾਂ, ਉਹ ਵੀ ਬੀਬੀਆਂ ਨੂੰ ਬਹੁਤ ਔਖਾ ਲੱਗਦਾ। ਉਹ ਵੀ ਬੀਬੀਆਂ ਬਹੁਤ ਮਸੀਂ ਪਹੁੰਚਦੀਆਂ, ਕਦੀ ਕਿਸੇ ਦੀਆਂ ਮਿੰਨਤ ਕਰਦੀ, ਕਦੀ ਕਿਸੇ ਦੀ ਮਿੰਨਤ ਕਰਦੀ ਹੈ, ਫਿਰ ਜਾ ਕੇ ਸਾਨੂੰ ਮਾਲਪੁਰ। ਫਿਰ ਵੀ ਜਦੋਂ ਉੱਥੋਂ ਨਾ ਹੋ ਜਾਂਦੀ, ਫਿਰ ਸਰਪੰਚ ਕੋਲੋਂ ਮੋਹਰ ਲਾਉਣ ਆਓ। ਕਰ ਤੁਸੀਂ ਦੇ ਦੇਖੋ ਵੀ ਜੇ ਅਸੀਂ ਅਨੰਦਪੁਰ ਪਹੁੰਚ ਗਏ ਤਾਂ ਉਹ ਸੱਤਰ ਅੱਸੀ ਕਿਲੋਮੀਟਰ ਤੋਂ ਮੋਹਰ ਲਵਾਉਣ ਵਾਪਸ ਕਿੱਦਾਂ ਆਊਗੀਆਂ? ਇਹ ਸਾਨੂੰ ਦਿੱਕਤ ਆਉਣ ਵਾਲੀ ਆ, ਔਰ ਆਉਣ ਵਾਲੇ ਸਮੇਂ ਵਿੱਚ ਅਗਰ ਇਹ ਹੁੰਦਾ ਆ ਤਾਂ ਕਰਪਸ਼ਨ ਤਾਂ ਬਹੁਤ ਜ਼ਿਆਦਾ ਤੇਜ਼ ਹੋ ਜਾਵੇਗੀ।
ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਆ ਪਿੰਡਾਂ ਚੋਂ ਸਰਪੰਚ ਸਰਪੰਚ ਆਏ, ਉਹਨਾਂ ਦਾ ਮੈਂ ਧੰਨਵਾਦ ਕਰਦਾ। ਤੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਹਾਲ। ਮੈਂ ਪੰਜਾਬ ਸਰਕਾਰ ਅੱਗੇ ਬੇਨਤੀ ਕਰਦਾ ਵਾਂ, ਖਾਸ ਕਰਕੇ ਡਿਪਟੀ ਕਮਿਸ਼ਨਰ ਰੋੜੀ ਸਾਹਿਬ ਨੂੰ, ਜਿਹੜਾ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾਉਣ 'ਚ ਸਾਨੂੰ ਕੋਈ ਵੀ ਦਿੱਕਤਦਾਰੀ ਨਹੀਂ ਹੈਗੀ। ਜਿਹੜਾ ਨਾ ਸਾਡੀ ਅ, ਤ- ਤਹਿਸੀਲ ਉਹਦੇ ਨਾਲ ਜੋੜਨ ਦੇ ਅਸੀਂ ਸੁਣਦੇ ਹਾਂ ਲੋਕਾਂ ਤੋਂ, ਇਹ ਗਲਤ ਵਾ। ਇਹ ਸਾਨੂੰ ਬਹੁਤ ਇਤਰਾਜ਼ ਹੈ। ਸਾਡੇ ਸਾਨੂੰ ਬਹੁਤ ਜਾਂਦੀ ਇੱਕ ਤੇ ਹੁਣੀਆਂ ਸਾਂ ਤੇ ਮਾਲਪੁਰ ਤੱਕ ਜਾਣਾ ਸਾਡੀਆਂ ਬੀਬੀਆਂ ਭੈਣਾਂ ਬੜਾ ਬੜਾ ਔਖਾ ਵਾ, ਤੇ ਸੱਤਰ ਕਿਲੋਮੀਟਰ ਕਿੱਦਾਂ ਸਾਡੀ ਸ- ਭੈਣ ਭਰਾ ਜਾਊਗੇ? ਇਹ ਕਰਕੇ ਵਾਰ-ਵਾਰ ਇਹ ਬੇ- ਬੇਨਤੀ ਇਹੀ ਕਰਦੇ ਆ ਵੀ ਨਾਲੇ ਕਲੀਅਰ ਕੀਤਾ ਜਾਵੇ ਵੀ ਮੰਨ ਲਓ ਸਾਡਾ ਗੜ੍ਹਸ਼ੰਕਰ ਦਾ ਕਿਹੜਾ ਏਰੀਆ ਕਿਸ ਨਾਲ ਜੋੜ ਦਿੱਤਾ ਅਨੰਦਪੁਰ ਸਾਹਿਬ ਨਾਲ, ਕਿਹੜਾ ਨਹੀਂ ਜੋੜਿਆ। ਜੈ ਹਿੰਦ।
ਕੀ ਲੱਗਦਾ ਕਿ ਗੜ੍ਹਸ਼ੰਕਰ ਨੂੰ ਵਧੀਆ ਬਣਾਉਣ, ਸੜਕਾਂ ਵਧੀਆ ਬਣਾਉਣ ਦੀ ਬਜਾਏ ਉਹਨੂੰ ਤੋੜਿਆ ਜਾ ਰਿਹਾ ਵਾ, ਕੀ ਕਾਰਨ ਮੰਨਦੇ ਹੋ?
ਹਾਂਜੀ। ਬਾਕੀ ਇਹ ਸੜਕਾਂ ਗ- ਮਾਲਪੁਰ ਤੋਂ ਗੋਂਦਪੁਰ ਤੱਕ ਸੜਕ ਹੈ ਰੋੜੀ ਸਾਹਿਬ, ਤੁਹਾਨੂੰ ਤੁਸੀਂ ਆਪ ਇੱਥੇ ਆਏ ਆ ਦੋ ਤਿੰਨ ਵਾਰੀ, ਦੇਖੇ ਹੋਣਾ ਵੀ ਕੀ ਪੋਜੀਸ਼ਨ ਵਾ।
ਹੁਣ ਕੀ ਮੰਗ ਕਰਦੇ ਹੋ?
ਪਬਲਿਕ ਨੂੰ ਪਰਮੇਸ਼ਰ ਆਪਣੇ ਤੁਸੀਂ ਸਾਨੂੰ ਨੁਮਾਇੰਦਾ ਬਣਾ ਕੇ ਪਬਲਿਕ ਨੇ ਤ- ਭੇਜਿਆ, ਇਸ ਕਰਕੇ ਅਸੀਂ ਕਲੀਅਰ ਕਰੋ ਵੀ ਮਤਲਬ ਕਿਹੜਾ ਏਰੀਆ ਅਨੰਦਪੁਰ ਸਾਹਿਬ ਨਾਲ ਜੋੜਿਆ ਗੜ੍ਹਸ਼ੰਕਰ ਤੋਂ।
ਹੁਸ਼ਿਆਰਪੁਰ ਤੋਂ ਅਨਿਕੇਤ ਸ਼ਰਮਾ ਦੀ ਰਿਪੋਰਟ।